10 ਮਹੀਨਿਆਂ ਤੋਂ ਜਿਹੜੇ ਕਿਸਾਨ ਨੇ ਬਾਰਡਰਾਂ ਤੇ ਬੈਠੇ ਹੋਏ ਨੇ ਤੇ ਉਹਨਾਂ ਨੇ ਆਪਣਾ ਨਵਾਂ ਸਾਲ 2025 ਵੀ boarder ਤੇ ਹੀ ਮਨਾਇਆ। ਜੀ ਹਾਂ, ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਤੇ ਦੱਸਿਆ ਜਾ ਰਿਹਾ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਪੋਤਾ ਤੇ ਉਹਨਾਂ ਦਾ ਬੇਟਾ ਜੋ ਸੀ ਰਾਤੀ ਖਨੌਰੀ boarder ਦੇ ਉੱਤੇ ਮੌਜੂਦ ਸੀ। ਉਹਨਾਂ ਨੇ ਇਕੱਠੇ ਹੀ ਆਪਣਾ ਨਵਾਂ ਸਾਲ ਮਨਾਇਆ ਤੇ ਇਹ ਵੀ ਕਿਹਾ ਗਿਆ ਕਿ ਸਾਲ 2024 ਤੋਂ 2025 ਹੋ ਗਿਆ ਹੈ, ਸਾਲ ਬਦਲ ਗਿਆ, ਲੇਕਿਨ ਕਿਸਾਨਾਂ ਦੀ ਜ਼ਿੰਦਗੀ ਦੇ ਵਿੱਚ ਕੁਝ ਵੀ ਨਹੀਂ ਬਦਲਿਆ। ਕੇਂਦਰ ਤੇ ਕਿਸਾਨਾਂ ਦੇ ਵਿਚਾਲੇ ਹਜੇ ਤੱਕ ਕੋਈ ਵੀ ਸਹਿਮਤੀ ਨਹੀਂ ਬਣੀ। ਉੱਥੋਂ ਤਸਵੀਰਾਂ ਸਾਹਮਣੇ ਆਈਆਂ ਸਨ ਬੀਤੀ ਰਾਤ ਦੀਆਂ, ਜਦੋਂ ਕਾਫੀ ਹਜ਼ਾਰਾਂ ਸੰਖਿਆ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਲੋਕ ਸਨ ਉਹ ਖਨੌਰੀ boarder ਦੇ ਉੱਤੇ ਮੌਜੂਦ ਸਨ। ਟਰੈਕਟਰ ਟਰਾਲੀਆਂ ਲਾਈਨਾਂ ਦੇ ਵਿੱਚ ਲੱਗੀਆਂ ਹੋਈਆਂ ਸਨ ਤੇ 10 ਮਹੀਨੇ ਤੋਂ ਕਿਸਾਨ ਜਿਹੜੇ ਨੇ ਇੱਥੇ ਬਾਰਡਰਾਂ ਤੇ ਬੈਠੇ ਹੋਏ ਨੇ, ਪਰ ਹਜੇ ਤੱਕ ਕੋਈ ਵੀ ਹੀਲਾ ਨਹੀਂ ਹੋ ਰਿਹਾ। ਉੱਥੇ ਹੀ ਗੱਲ ਕੀਤੀ ਜਾਵੇ ਤਾਂ ਕਿਸਾਨ ਨੇਤਾ ਜਗਜੀਤ ਡੱਲੇਵਾਲ ਦੀ ਰਾਤ ਨੂੰ ਤਬੀਅਤ ਵੀ ਕਾਫੀ ਜ਼ਿਆਦਾ ਵਿਗੜ ਗਈ ਸੀ। ਉਹਨਾਂ ਦਾ ਬਲੱਡ ਪ੍ਰੈਸ਼ਰ ਕਾਫੀ ਜ਼ਿਆਦਾ ਅਨਸਟੇਬਲ ਹੋ ਗਿਆ ਸੀ ਤੇ ਇਸ ਕਰਕੇ ਜੋ ਕਿਸਾਨ ਨੇਤਾ ਨੇ ਅਭਿਮਨਿਊ ਕੋਹਾੜ, ਉਹਨਾਂ ਨੇ ਇੱਕ ਮਹਾ ਪੰਚਾਇਤ ਜੋ ਹੈ ਸੱਦੀ ਹੈ। 4 ਜਨਵਰੀ ਨੂੰ ਮਹਾਪੰਚਾਇਤ ਬੁਲਾਈ ਗਈ ਹੈ ਤੇ ਨਾਲ ਹੀ ਕਿਹਾ ਜਾ ਰਿਹਾ ਕਿ ਕੋਈ ਅਣਹੋਣੀ ਨਾ ਵਾਪਰ ਜੇ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨਾਲ ਕੁਝ ਨਾ ਹੋ ਜਾਏ, ਉਹਨਾਂ ਨੂੰ ਕੁਝ ਨਾ ਹੋ ਜਾਏ, ਇਸ ਕਰਕੇ ਇਹ ਮਹਾਪੰਚਾਇਤ ਜੋ ਹੈ ਬੁਲਾਈ ਗਈ ਹੈ। ਤੇ ਉੱਥੇ ਹੀ ਨਵਾਂ ਸਾਲ ਜੋ ਹੈ 10 ਮਹੀਨੇ ਤੋਂ ਲਗਾਤਾਰ ਜਿਹੜੇ ਕਿਸਾਨ ਨੇ ਸ਼ੰਭੂ boarder ਦੇ ਉੱਤੇ, ਖਨੌਰੀ boarder ਦੇ ਉੱਤੇ ਜਿਹੜੇ ਬੈਠੇ ਹੋਏ ਨੇ, ਉਹਨਾਂ ਨੇ ਆਪਣਾ ਨਵਾਂ ਸਾਲ ਵੀ ਬਾਰਡਰਾਂ ਤੇ ਹੀ ਮਨਾਇਆ ਹੈ। ਜੇ 26 ਤਰੀਕ ਤੋਂ ਲਗਾਤਾਰ ਕਿਸਾਨ ਨੇਤਾ ਜਗਜੀਤ ਡੱਲੇਵਾਲ ਆਪਣੇ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਉਹਨਾਂ ਦਾ ਅੱਜ 37ਵਾਂ ਦਿਨ ਹੈ। ਲਗਾਤਾਰ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੇਂਦਰ ਤੇ ਕਿਸਾਨਾਂ ਦੇ ਵਿਚਾਲੇ ਕੋਈ ਸਹਿਮਤੀ ਬਣ ਜੇ। ਉੱਥੇ ਹੀ ਬੀਤੀ ਰਾਤ ਵੀ ਤਸਵੀਰ ਇੱਕ ਸਾਹਮਣੇ ਆਈ ਸੀ ਜਿੱਥੇ ਕਿ ਉਹਨਾਂ ਦੀ ਪੂਰੀ ਪੀੜ੍ਹੀ ਬੈਠੀ ਹੋਈ ਹੈ ਕਿਸਾਨ ਨੇਤਾ ਦੀ ਤੇ ਨਾਲ ਹੀ ਉਹਨਾਂ ਦਾ ਪੋਤਾ, ਉਹਨਾਂ ਦਾ ਬੇਟਾ ਕਿਸਾਨ ਨੇਤਾ ਜਗਜੀਤ ਡੱਲੇਵਾਲ, ਤਿੰਨੇ ਜਿਹੜੇ ਸਨ ਉਹ ਉੱਥੇ ਬੈਠੇ ਹੋਏ ਸਨ ਖਨੌਰੀ boarder ਦੇ ਉੱਤੇ। ਹਾਲਾਂਕਿ ਜੋ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਹ ਬੀਤੀ ਰਾਤ ਦੀ ਨਹੀਂ ਹੈ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਉੱਥੇ ਪਹੁੰਚੇ ਹੋਏ ਨੇ। ਇੱਥੇ ਦੱਸ ਦਈਏ ਪਿਛਲੇ ਸਾਲ ਫਰਵਰੀ ਤੋਂ ਇਹ ਜੋ ਕਿਸਾਨ ਅੰਦੋਲਨ ਹੈ ਲਗਾਤਾਰ ਚੱਲ ਰਿਹਾ, 10 ਮਹੀਨੇ ਪੂਰੇ ਹੋ ਚੁੱਕੇ ਨੇ। ਉੱਥੇ ਹੀ ਅੱਜ ਜਗਜੀਤ ਡੱਲੇਵਾਲ ਦਾ ਮਰਨ ਵਰਤ 37ਵੇਂ ਦਿਨ ਦੇ ਵਿੱਚ ਐਂਟਰ ਕਰ ਚੁੱਕਿਆ ਹੈ ਤੇ ਨਾਲ ਹੀ ਖਨੌਰੀ boarder ਹੁਣ ਸੰਘਰਸ਼ ਦਾ ਇੱਕ ਕੇਂਦਰ ਬਿੰਦੂ ਬਣ ਚੁੱਕਿਆ ਹੈ। ਇੱਥੇ ਰੋਜ਼ਾਨਾ ਵੱਡੀ ਸੰਖਿਆ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਨੇ। ਹਾਲਾਂਕਿ ਮਰਨ ਵਰਤ ਤੇ ਬੈਠੇ ਡੱਲੇਵਾਲ ਦੀ ਹਾਲਤ ਬੇਹੱਦ ਗੰਭੀਰ ਹੈ। ਹੁਣ ਦੱਸਿਆ ਜਾ ਰਿਹਾ ਕਿ 4 ਜਨਵਰੀ ਨੂੰ ਖਨੌਰੀ ਮੋਰਚੇ ਦੇ ਉੱਤੇ ਕਿਸਾਨਾਂ ਵੱਲੋਂ ਇੱਕ ਮਹਾਪੰਚਾਇਤ ਕੀਤੀ ਜਾਏਗੀ। ਕਿਸਾਨ ਨੇਤਾਵਾਂ ਨੇ ਕਿਹਾ ਕਿ ਜਗਜੀਤ ਡੱਲੇਵਾਲ ਨੂੰ ਲੱਗਦਾ ਹੈ ਕਿ ਜਿਸ ਕਿਸਾਨ ਗਰੁੱਪ ਦੀ ਉਹਨਾਂ ਨੇ 44 ਸਾਲ ਸੇਵਾ ਕੀਤੀ ਹੈ, ਉਹ ਮਹਾਪੰਚਾਇਤ ਦੇ ਦੌਰਾਨ ਉਹਨਾਂ ਸਾਰਿਆਂ ਨਾਲ ਮਿਲਣਾ ਚਾਹੁੰਦੇ ਨੇ। ਇਸ ਦੌਰਾਨ ਡੱਲੇਵਾਲ ਲੋਕਾਂ ਦੇ ਨਾਮ ਇੱਕ ਮੈਸੇਜ, ਇੱਕ ਸੰਦੇਸ਼ ਵੀ ਜਾਰੀ ਕਰਨਗੇ। ਉੱਥੇ ਕਿਸਾਨ ਨੇਤਾ ਅਭਿਮਨਿਊ ਕੋਹਾੜ ਨੇ ਦੱਸਿਆ ਕਿ ਜਗਜੀਤ ਡੱਲੇਵਾਲ ਦਾ ਬਲੱਡ ਪ੍ਰੈਸ਼ਰ ਦੇਰ ਰਾਤ 76/44 ਤੱਕ ਡਿੱਗ ਗਿਆ ਸੀ, ਜੋ ਬਹੁਤ ਜ਼ਿਆਦਾ ਚਿੰਤਾ ਦਾ ਵਿਸ਼ੇ ਹੈ। ਉਹਨਾਂ ਦਾ ਜੋ ਸਵਾਸਥ ਹੈ, ਜੋ ਉਹਨਾਂ ਦੀ ਸਿਹਤ ਹੈ, ਉਸ ਨੂੰ ਦੇਖਦੇ ਹੋਏ ਹੁਣ ਕਦੇ ਵੀ ਕੋਈ ਵੀ ਅਣਹੋਣੀ ਹੋ ਸਕਦੀ ਹੈ। ਇਸ ਕਰਕੇ 4 ਜਨਵਰੀ ਨੂੰ ਖਨੌਰੀ ਕਿਸਾਨ ਮੋਰਚੇ ਤੇ ਸਾਰੇ ਕਿਸਾਨਾਂ ਨੂੰ ਇੱਕ ਮਹੱਤਵਪੂਰਨ ਸੰਦੇਸ਼ ਦੇਣਾ ਚਾਹੁੰਦੇ ਨੇ ਉਹ ਤੇ ਨਾਲ ਹੀ ਮੋਰਚੇ ਦੇ ਉੱਤੇ ਪਟਵਾਰੀ ਤੇ ਨਹਿਰ ਯੂਨੀਅਨ ਨੇ ਵੀ ਪਹੁੰਚ ਕੇ ਅੰਦੋਲਨ ਨੂੰ ਸਮਰਥਨ ਦਿੱਤਾ ਹੈ।